ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਨੇ ਸਕੂਲ ਆਫ ਐਮੀਨੈਂਸ ਦੇ ਜ਼ਰੀਏ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ, ਜਿਸ ਦੇ ਸਦਕਾ ਸਰਕਾਰੀ ਸਕੂਲਾਂ 'ਚ ਦਾਖਲੇ ਦੁੱਗਣੇ ਹੋ ਗਏ ਹਨ। ਇੰਨਾ ਹੀ ਨਹੀਂ, ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਵਰਦਾਨ ਸਿੱਧ ਹੋ ਰਹੇ ਹਨ। ਸਰਕਾਰੀ ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਤੋਂ ਪ੍ਰਭਾਵਿਤ ਹੋਏ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਵਿੱਚ ਦਾਖਲਾ ਲੈ ਰਹੇ ਹਨ।
ਮੇਰਾ ਨਾਮ ਪ੍ਰਿੰਸਪਾਲ ਸਿੰਘ ਹੈ। ਮੈਂ SOE Derabassi ਵਿੱਚ ਸਾਇੰਸ ਸਟਰੀਮ ਵਿੱਚ ਪੜ੍ਹਦਾ ਹਾਂ ਤੇ ਮੈਨੂੰ ਇਸ ਗੱਲ 'ਤੇ ਮਾਣ ਹੈ ਕਿ ਮੈਂ ਮੋਹਾਲੀ ਦੇ ਟੌਪ ਬੈਸਟ 7 SOE ਸਕੂਲਾਂ ਵਿੱਚ ਪੜ੍ਹਦਾ ਹਾਂ। ਇੱਥੇ ਦੇ ਸਕੂਲ ਬਹੁਤ ਜ਼ਿਆਦਾ ਮਾਡਰਨ ਨੇ। ਇੱਥੇ ਸਾਨੂੰ ਪ੍ਰੋਜੈਕਟਰਾਂ ਉੱਤੇ JEE ਦੀ ਕਲਾਸਿਸ ਦਿੱਤੀਆਂ ਜਾਂਦੀਆਂ ਹਨ। JEE ਵਰਗੇ ਵੱਡੇ ਐਗਜ਼ਾਮ ਇੱਥੇ ਫ੍ਰੀ ਵਿੱਚ ਉਹਨਾਂ ਦੀ ਤਿਆਰੀ ਕਰਵਾਈ ਜਾਂਦੀ ਹੈ ਪੇਸ ਪੋਰਟਲ ਉੱਤੇ। ਇਹ ਸਰਕਾਰ ਦੀ ਬਹੁਤ ਵਧੀਆ ਤਰਕੀਬ ਹੈ, ਜਿਵੇਂ ਛੋਟੇ ਘਰਾਂ ਦੇ ਬੱਚੇ ਵੀ ਇੱਥੇ ਫ੍ਰੀ ਵਿੱਚ ਪੜ੍ਹਾਈ ਕਰ ਸਕਦੇ ਹਨ।
ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ ਵਿੱਚ ਮੋਹਰੀ ਸਾਬਿਤ ਹੋ ਰਹੇ ਹਨ।
ਕੋਈ ਵੀ ਮੰਜ਼ਿਲ ਜਿਹੜੀ ਹੈ ਅਨਅਚੀਵੇਬਲ ਨਹੀਂ ਹੈਗੀ, ਉੱਤੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਰਹਾਂਗੇ, ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ, ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ। ਬਹੁਤ ਬਹੁਤ ਵਧਾਈ ਦਿੰਦਾ।
ਬਲਕਿ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਵਿਦਿਆਰਥੀ ਸੈਸ਼ਨ ਹੋਣ ਜਾ ਰਿਹਾ ਹੈ, ਜਿਸ ਵਿੱਚ 117 ਹਲਕਿਆਂ ਤੋਂ ਵੱਖ-ਵੱਖ ਵਿਦਿਆਰਥੀ ਜੋ ਨੇ ਉਹ ਬਤੌਰ MLA ਯਾਨੀ ਕਿ ਵਿਧਾਇਕ ਇਸ ਸੈਸ਼ਨ ਦਾ ਹਿੱਸਾ ਬਣਨਗੇ, ਜਿੱਥੇ ਕਿ ਫਰੀਦਕੋਟ ਦੇ ਤਿੰਨ ਹਲਕਿਆਂ ਤੋਂ ਵੀ ਤਿੰਨ ਵਿਦਿਆਰਥੀਆਂ ਦਾ ਚੁਣਾਵ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਦੋ ਤਾਂ ਬਤੌਰ ਵਿਧਾਇਕ ਉੱਥੋਂ ਦੀ ਜੋ ਨੇ ਹਿੱਸਾ ਲੈਂਦੇ ਹੋਏ ਨਜ਼ਰ ਆਉਣਗੇ, ਉੱਥੇ ਹੀ ਇੱਕ ਵਿਦਿਆਰਥੀ ਜੋ ਕਿ ਜੈਤੋ ਮੰਡੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਜਗਮੰਦਰ ਸਿੰਘ ਹੈ, ਉਹ ਸਪੀਕਰ ਦੀ ਭੂਮਿਕਾ ਨਿਭਾਉਂਦਾ ਹੋਇਆ ਨਜ਼ਰ ਆਵੇਗਾ। ਇੱਕ ਵੱਡਾ ਅਹੁਦਾ, ਇੱਕ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਦੇ ਉੱਤੇ ਹੈ, ਜਿਸ ਬਾਰੇ ਜਾਣਕਾਰੀ ਦੇਣ ਲਈ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Sandhwan ਵੱਲੋਂ ਇੱਕ ਵੀਡੀਓ ਫੁਟੇਜ ਜਾਰੀ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਅਤੇ ਇਹ ਵੀ ਕਿਹਾ ਅਤੇ ਆਪਣੀ ਖੁਸ਼ੀ ਜ਼ਾਹਰ ਵੀ ਕੀਤੀ ਕਿ ਉਹਨਾਂ ਦਾ ਜੋ ਅਹੁਦਾ ਹੈ, ਉਹਨਾਂ ਦੀ ਜੋ ਜ਼ਿੰਮੇਵਾਰੀ ਹੈ, ਉਹ ਵੀ ਇੱਕ ਵਿਦਿਆਰਥੀ ਵਜੋਂ ਹੀ ਨਿਭਾਈ ਜਾਵੇਗੀ। ਜਗਮੰਦਰ ਸਿੰਘ ਇਸ ਜੋ ਅਹੁਦਾ ਹੈ, ਜੋ ਜ਼ਿੰਮੇਵਾਰੀ ਹੈ, ਉਸ ਨੂੰ ਨਿਭਾਉਂਦਾ ਹੋਇਆ ਨਜ਼ਰ ਆਵੇਗਾ। ਤਾਂ ਕੀ ਕੁਝ ਆਪਣੀਆਂ ਵਿਸ਼ੇਸ਼ ਸ਼ੁਭਇੱਛਾਵਾਂ ਪੇਸ਼ ਕਰਦੇ ਹੋਏ ਨਜ਼ਰ ਆਏ ਸਪੀਕਰ Kultar Sandhwan, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਪੰਜਾਬੀਓ, ਕੱਲ 26 ਨਵੰਬਰ ਹੈ। 26 ਨਵੰਬਰ 1949 ਵਾਲੇ ਦਿਨ ਸਾਡਾ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ, ਸਾਡੇ ਭਾਰਤ ਦਾ ਸੰਵਿਧਾਨ ਹੈ, ਇਹਨੂੰ ਅਡਾਪਟ ਕੀਤਾ ਗਿਆ ਸੀ।
ਔਰ ਸਾਡਾ ਕਨਸਟੀਟਿਊਸ਼ਨ ਹੀ ਹੈ, ਸਾਡਾ ਸੰਵਿਧਾਨ ਹੀ ਹੈ ਜਿਹੜਾ ਇੰਨੇ ਵਿਵਿਧਤਾ ਵਾਲੇ ਦੇਸ਼ ਨੂੰ, ਇੰਨੇ ਵਖਰਿਆਂ ਵਾਲੇ ਦੇਸ਼ ਨੂੰ, ਇੰਨੇ ਵੱਖ-ਵੱਖ ਬੋਲੀਆਂ ਧਰਮਾਂ ਵਾਲੇ ਦੇਸ਼ ਨੂੰ, ਵੱਖ-ਵੱਖ ਕਲਚਰਾਂ ਵਾਲੇ ਦੇਸ਼ ਨੂੰ ਇੱਕ ਧਾਗੇ ਦੇ ਵਿੱਚ ਪਰੋ ਕੇ ਰੱਖਦਾ ਹੈ। ਇਹੀ ਸਾਡੀ ਤਾਕਤ ਹੈ। ਔਰ ਕਨਸਟੀਟਿਊਸ਼ਨ ਡੇ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਪਹੁੰਚਾਉਣ ਲਈ, ਵਧੀਆ ਰਾਜਨੀਤਿਕ ਆਗੂ ਬਣਾਉਣ ਦੇ ਲਈ ਅਸੀਂ ਕੱਲ੍ਹ 26 ਨਵੰਬਰ ਵਾਲੇ ਦਿਨ ਕਨਸਟੀਟਿਊਸ਼ਨ ਡੇ ਮਨਾ ਰਹੇ ਹਾਂ। ਔਰ ਇਹਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੇ 11ਵੀਂ ਔਰ 12ਵੀਂ ਦੇ ਬੱਚੇ ਜਿਹੜੇ ਸਾਰੇ ਜ਼ਿਲ੍ਹਿਆਂ ਤੋਂ ਆਏ ਆ ਔਰ ਹਰੇਕ ਹਲਕੇ ਦੀ ਜਿਹੜੀ ਨੁਮਾਇੰਦਗੀ ਕਰਨਗੇ, ਉਹਨਾਂ ਵਿੱਚੋਂ ਹੀ ਮੁੱਖ ਮੰਤਰੀ, ਉਹਨਾਂ ਵਿੱਚੋਂ ਹੀ ਮੰਤਰੀ, ਉਹਨਾਂ ਵਿੱਚੋਂ ਸਪੀਕਰ, ਉਹਨਾਂ ਵਿੱਚੋਂ ਹੋਰ ਸਾਰੇ ਅਹੁਦੇਦਾਰ ਪ੍ਰੋਪਰ ਬਣਾ ਕੇ ਇੱਕ ਮੌਕ ਸੈਸ਼ਨ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰਾਇਆ ਜਾ ਰਿਹਾ। ਸੋ ਬੱਚਿਓ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਵੀ ਹੈ ਕਿ ਸਿੱਖਾਂ ਨੇ ਰਾਜਨੀਤੀ ਕਰਨੀ ਆ, ਰਾਜਨੀਤੀ 'ਚ ਇੰਟਰਸਟ ਲੈਣਾ, ਰਾਜਨੀਤੀ ਪੜ੍ਹਨੀ ਆ। ਸੋ ਰਾਜਨੀਤੀ ਵਿੱਚ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਇੰਟਰਸਟ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ, ਕਿਉਂਕਿ ਰਾਜਨੀਤੀ ਇੱਕ ਐਸਾ ਸ਼ੋਬਾ ਹੈ ਜਿਹਦਾ ਸਾਡੇ ਜ਼ਿੰਦਗੀ ਦੇ ਹਰੇਕ ਪੱਖ ਤੇ ਅਸਰ ਪੈਂਦਾ ਹੈ। ਅਸੀਂ ਜਿਹੜੇ ਕੱਪੜੇ ਪਾਉਣੇ ਆ ਉਹ ਕਿੰਨੇ ਕੁ ਮਹਿੰਗੇ ਹੋਣਗੇ, ਅਸੀਂ ਜਿਹੜੀਆਂ ਦਵਾਈਆਂ ਲੈਣੀਆਂ ਉਹ ਕਿੰਨੀਆਂ ਕੁ ਸ਼ੁੱਧ ਹੋਣਗੀਆਂ, ਕਿਸ ਭਾਅ ਦੀਆਂ ਹੋਣਗੀਆਂ, ਸਾਡੀ ਐਜੂਕੇਸ਼ਨ ਕਿਸ ਤਰ੍ਹਾਂ ਦੀ ਹੋਏਗੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਕਿਸ ਤਰ੍ਹਾਂ ਹੋਏਗਾ, ਉਹ ਅੱਜ ਦੀ ਰਾਜਨੀਤੀ ਤੇ ਮੁਨਹਸਰ ਹੈ। ਸੋ ਸਾਡੇ ਨੌਜਵਾਨਾਂ ਦਾ, ਨੌਜਵਾਨ ਬੱਚਿਆਂ ਦਾ ਰਾਜਨੀਤੀ ਤੇ ਇੰਟਰਸਟ ਹੋਵੇ ਔਰ ਆਉਣ ਵਾਲੇ ਸਮੇਂ 'ਚ ਉਹ ਇੱਕ ਵਧੀਆ ਰਾਜਨੀਤੀਵਾਨ ਬਣਨ ਔਰ ਦੇਸ਼ punjab ਨੂੰ ਅੱਗੇ ਲੈ ਕੇ ਜਾਣ, ਇਸ ਮੰਤਵ ਦੇ ਨਾਲ ਇੱਕ ਮੌਕ ਸੈਸ਼ਨ ਕਰਾਇਆ ਜਾ ਰਿਹਾ ਹੈ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਸੋ ਆਓ ਬੱਚਿਓ, ਕੱਲ੍ਹ ਆਪਾਂ ਮਿਲਦੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਪੰਜਾਬ ਵਿਧਾਨ ਸਭਾ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ?
ਮੇਰਾ ਨਾਮ ਜਗਮੰਦਰ ਸਿੰਘ ਹੈ ਜੀ।
ਜਗਮਿੰਦਰ ਸਿੰਘ ਜੀ, ਆਪਣੇ ਬਾਰੇ ਦੱਸੋ, ਕਿਹੜੀ ਪੜ੍ਹਾਈ ਪੜ੍ਹਦੇ ਪਏ ਹੋ, ਕਿੱਥੇ ਰਹਿੰਦੇ ਹੋ, ਕਿਹੜਾ ਪਿੰਡ?
ਜੀ, ਤੇ ਮੇਰਾ ਨਾਮ ਜਗਮੰਦਰ ਸਿੰਘ ਹੈ ਤੇ ਮੈਂ HSN School of Eminence Jaito ਦਾ ਵਿਦਿਆਰਥੀ ਹਾਂ, 12ਵੀਂ ਜਮਾਤ ਵਿੱਚ ਪੜ੍ਹਦਾ ਹਾਂ ਤੇ ਮੇਰਾ ਪਿੰਡ ਵੈਸੇ ਖਾਸ ਕਰੀਰ ਵਾਲੀ ਹੈ ਤੇ ਬਲਾਕ ਸਾਨੂੰ ਜੈਤੋ ਪੈਂਦਾ ਜੀ, ਡਿਸਟ੍ਰਿਕਟ ਫਰੀਦਕੋਟ।
ਜਿਹੜਾ ਸੈਸ਼ਨ ਹੋਣ ਜਾ ਰਿਹਾ ਹੈ, ਇਸ ਦਾ ਚਯਨ ਤੁਹਾਡਾ ਕਿਵੇਂ ਕੀਤਾ ਗਿਆ?
ਇਹ ਸਰ ਡਿਸਟ੍ਰਿਕਟ ਲੈਵਲ 'ਤੇ ਬੱਚਿਆਂ ਨੂੰ ਪਹਿਲਾਂ ਸੱਦਿਆ ਗਿਆ ਸੀਗਾ ਜੀ। ਉੱਥੇ ਡਿਸਟ੍ਰਿਕਟ ਲੈਵਲ 'ਤੇ ਛੇ ਛੇ ਵਿਦਿਆਰਥੀਆਂ ਦੀ ਚੋਣ ਹੋਈ ਹੈ ਜੀ, ਅਤੇ ਉਹ ਤੋਂ ਬਾਅਦ ਉਹਨਾਂ ਛੇਆਂ ਦੇ ਵਿੱਚੋਂ ਤਿੰਨ ਬੱਚੇ ਜਿਹੜੇ ਸਿਲੈਕਟ ਕੀਤੇ ਗਏ ਆ, ਅਤੇ ਉਹਨਾਂ ਨੂੰ ਵੱਖ-ਵੱਖ ਅੱਠ ਆਪਣੇ ਨੁਮਾਇੰਦਿਆਂ ਦੇ ਤੌਰ 'ਤੇ ਚੁਣਿਆ ਗਿਆ ਗਾ, ਅਤੇ ਮੈਨੂੰ ਸਪੀਕਰ ਸਾਹਿਬ ਦੇ ਨੁਮਾਇੰਦਗੀ ਕਰਨ ਵਾਸਤੇ ਚੁਣਿਆ ਗਿਆ ਜੀ। ਹਾਂਜੀ।
ਤੇ ਕੀ ਕੀ ਹੁੰਦਾ ਇਹਦੇ ਵਿੱਚ, ਕੁਝ ਪਤਾ ਦੱਸਿਆ ਤੁਹਾਨੂੰ ਉਹਨਾਂ ਨੇ, ਕਿਸ ਤਰ੍ਹਾਂ ਹੋਵੇਗਾ, ਜਾਓਗੇ ਤੁਸੀਂ?
ਇਹ ਆਪਣਾ ਜਿਹੜਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਪੀਕਰ ਸਾਹਿਬ ਦਾ, ਜਿਨ੍ਹਾਂ ਨੇ ਇਹ ਬਹੁਤ ਵਿਲੱਖਣ ਜਿਹੜਾ ਉਪਰਾਲਾ ਕੀਤਾ, ਅਤੇ ਇਹ ਸਪੀਕਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਅਤੇ ਜਿਹੜਾ ਵਿਧਾਨ ਸਭਾ ਦਾ ਮੌਕ ਸੈਸ਼ਨ ਕਰਵਾਇਆ ਜਾ ਰਿਹਾ ਆਪਣੇ ਚੰਡੀਗੜ੍ਹ ਦੇ ਵਿੱਚ, ਇਸ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ, ਅਤੇ ਬਹੁਤ ਵਿਲੱਖਣ ਉਪਰਾਲਾ ਗਾ, ਜਿਸ ਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਅੱਜ ਦੇ ਨੌਜਵਾਨਾਂ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੇ ਕਾਰਜ ਕੀਤੇ ਜਾਂਦੇ ਆ, ਜਾਂ ਵਿਧਾਨ ਸਭਾ ਦੇ ਜਿਹੜੇ ਵੀ ਆਪਣੇ ਪ੍ਰਸ਼ਨ ਹੁੰਦੇ ਆ, ਪ੍ਰਸ਼ਨ ਕਾਲ ਹੁੰਦੀਆਂ ਨੇ, ਜਾਂ ਬਹਿਸ ਹੁੰਦੀ ਹੈ, ਜਾਂ ਕੋਈ ਵੀ ਜਿੰਨਾ ਵੀ ਕਾਰਜ ਕੀਤੇ ਜਾਂਦੇ ਆ ਵਿਧਾਨ ਸਭਾ ਦੇ ਵਿੱਚ, ਉਹਨਾਂ ਦੇ ਵਿੱਚ ਯੋਗਦਾਨ ਦੇਣ ਲਈ, ਉਹਨਾਂ ਦੇ ਵਿੱਚ ਹਿੱਸਾ ਬਣਨ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਹਾਂਜੀ।
ਤੁਹਾਡਾ ਖੁਦ ਦਾ ਕੀ ਸੁਪਨਾ?
ਮੇਰਾ ਸਰ, ਮੈਂ ਪਲੱਸ 2 ਕਰੀ ਜਾਂਦਾ ਜੀ ਹੁਣ ਆਰਟਸ ਸਟਰੀਮ ਦੇ ਨਾਲ, ਅਤੇ ਗਾਹਾਂ ਮੈਂ PCS ਦੀ ਤਿਆਰੀ ਕਰਨੀ ਹੈ।
ਤੇ ਲੈ ਹੁਣ ਮੰਤਰੀ ਬਣ ਕੇ ਜਾ ਰਹੇ ਹੋ ਜਾਂ ਵਿਧਾਨ ਸਭਾ ਸਪੀਕਰ ਬਣ ਕੇ ਜਾ ਰਹੇ ਹੋ, ਕੋਈ ਸੋਚਿਆ ਨਹੀਂ ਵੀ ਮੰਤਰੀ ਜਾਂ ਕੋਈ ਹੋਰ ਬਣਨਾ ਕੁਛ?
ਨਹੀਂ, ਸਪੀਕਰ ਦੇ ਤੌਰ 'ਤੇ ਜਿਹੜਾ ਮੈਨੂੰ ਬਹੁਤ ਮੈਂ ਧੰਨਵਾਦੀ ਹੈਗਾ ਵੀ ਮੈਨੂੰ ਅਹੁਦਾ ਦਿੱਤਾ ਗਿਆ ਜੀ, ਅਤੇ ਗਾਹਾਂ ਵੀ ਕੋਸ਼ਿਸ਼ ਕਰਦੇ ਰਵਾਂਗੇ, ਅਤੇ ਵੀ ਅੱਜ ਇੱਥੋਂ ਤੱਕ ਆਏ ਆਂਗੇ, ਗਾਹਾਂ ਵੀ ਉਪਰਾਲੇ ਕਰਾਂਗੇ ਵੀ ਗਾਹਾਂ ਹੋਰ ਮਿਹਨਤ ਕਰਾਂਗੇ ਵੀ ਅੱਗੇ ਵੱਧ ਸਕੀਏ ਅਤੇ ਅੱਗੇ ਜ਼ਰੂਰ ਵਧੀਆ।
ਤੁਸੀਂ ਪਹਿਲੀ ਵਾਰੀ ਇਹ ਜਿਹੜਾ ਵਿਧਾਨ ਸਭਾ 'ਚ ਇੱਕ ਸਪੀਕਰ ਦੇ ਤੌਰ 'ਤੇ ਉੱਥੇ ਤੁਸੀਂ ਨੁਮਾਇੰਦਗੀ ਕਰੋਗੇ, ਤੁਹਾਨੂੰ ਪਤਾ ਹੈ ਵੀ ਉੱਥੇ ਕੀ ਕਰਨਾ ਹੈਗਾ, ਸਪੀਕਰ ਦਾ ਕੀ ਕੰਮ ਹੁੰਦਾ?
ਹਾਂ, ਤਾਂ ਪਹਿਲਾਂ ਸਾਡਾ ਇਹ ਆਪਣੇ ਮੌਕ ਸੈਸ਼ਨ ਦੀ ਪਹਿਲਾਂ ਟ੍ਰੇਨਿੰਗ ਲਗਾਈ ਗਈ ਹੈ, ਜੋ ਕਿ 19 ਤਰੀਕ ਨੂੰ ਹੋਈ ਸੀ। ਉਹਦੇ ਵਿੱਚ ਸਾਨੂੰ ਬਕਾਇਦਾ ਸਾਰਾ ਜਿੱਦਾਂ ਵੀ ਆਪਣੇ 26 ਤਰੀਕ ਨੂੰ ਜਿੰਨੀਆਂ ਵੀ ਆਪਾਂ ਉੱਥੇ ਐਕਟੀਵਿਟੀ ਹੋਣੀ ਹੈ, ਉਹਨਾਂ ਬਾਰੇ ਬਕਾਇਦਾ ਸਾਨੂੰ ਸਮਝਾਇਆ ਗਿਆ ਗਾ ਅਤੇ ਉਹਨਾਂ ਬਾਰੇ ਪੂਰੀ ਤਿਆਰੀ ਹੈ ਜੀ, ਅਤੇ ਤੁਸੀਂ ਆਪਣਾ ਕੱਲ੍ਹ ਨੂੰ ਜੋ ਸੈਸ਼ਨ ਹੋਣ ਜਾ ਰਿਹਾ ਉਹਦੇ ਵਿੱਚ ਬਕਾਇਦਾ ਵੇਖੋਗੇ।
ਤੁਸੀਂ ਪੋਲੀਟਿਕਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਕੀ ਵਿਚਾਰ ਹੈ ਪੋਲੀਟਿਕਸ ਬਾਰੇ?
ਪੋਲੀਟਿਕਸ ਜੇ ਆਪਾਂ ਵੇਖੀਏ ਤਾਂ ਪੋਲੀਟਿਕਸ ਦੇ ਵਿੱਚ ਆਪਣੀ ਰਾਜਨੀਤੀ ਦੇ ਵਿੱਚ
ਕਿਸ ਤਰ੍ਹਾਂ ਦੇਖ ਰਹੇ ਹੋ ਜੇ ਹੁਣ ਸਰਕਾਰ ਜਿਸ ਤਰ੍ਹਾਂ ਕੰਮ ਕਰ ਰਹੀ ਹੈ ਜਾਂ ਪਿਛਲੀਆਂ
ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਰਾਜਨੀਤੀ?
ਪਰਿਵਾਰ 'ਚ ਕੋਈ ਹੈ ਰਾਜਨੀਤੀ 'ਚ?
ਸਰਕਾਰਾਂ ਨੇ ਕੀ ਕੰਮ, ਤੁਹਾਨੂੰ ਲੱਗਦਾ ਵੀ ਕੁਝ ਕੰਮ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ, ਕੁਝ ਅਧੂਰੇ ਪਏ ਆ?
ਹਾਂਜੀ, ਪੰਜਾਬ ਦੇ ਵਿੱਚ ਕੰਮ ਹੋ ਰਹੇ ਹੈਗੇ ਅਤੇ ਪੋਲੀਟਿਕਸ ਦੇ ਵਿੱਚ ਹਰੇਕ ਬੰਦੇ ਨੂੰ ਆਉਣਾ ਚਾਹੀਦਾ ਹੈਗਾ। ਪੋਲੀਟਿਕਸ ਵਧੀਆ ਜੀ, ਜਿੰਨਾ ਵੀ ਨਾਲ ਆਪਣੇ ਇਮਾਨਦਾਰੀ ਦੇ ਨਾਲ ਪੋਲੀਟਿਕਸ ਜਿੰਨੀ ਵੀ ਕੀਤੀ ਜਾਵੇ ਵਧੀਆ ਹੁੰਦੀ ਹੈ, ਅਤੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਇੱਕ ਵਧੀਆ ਇੱਕ ਮੌਕਾ ਮਿਲ ਰਿਹਾ ਕਿ ਉਹ ਰਾਜਨੀਤੀ ਦੇ ਵਿੱਚ ਆਉਣ ਅਤੇ ਆ ਕੇ ਵਧੀਆ ਕੰਮਕਾਰ ਜੋ ਆਪਣੇ ਦੇਸ਼ ਨੂੰ ਅੱਗੇ ਵਧਾਉਣ ਦੇ ਲਈ, ਆਪਣੀ ਪੰਜਾਬੀਅਤ ਨੂੰ ਅੱਗੇ ਵਧਾਉਣ ਦੇ ਲਈ ਜਿੰਨੇ ਵੀ ਉਪਰਾਲੇ ਕੀਤੇ ਜਾਣ ਵਧੀਆ ਜੀ।
ਇਮਾਨਦਾਰੀ ਨਾਲ।
ਅਤੇ ਅੱਗੇ ਵੀ ਹੋਰ ਨਵੀਂ ਪੀੜ੍ਹੀ ਆਪਣੀ ਆਵੇ, ਇਸ ਦੇ ਲਈ ਇਹ ਸਪੀਕਰ ਸਾਹਿਬ ਨੇ ਜਿਹੜੇ ਬਹੁਤ ਵਧੀਆ ਉਪਰਾਲੇ ਕੀਤੇ ਹੈਗੇ ਅਤੇ ਕਰਦੇ ਰਹਿਣਗੇ ਇਹ। ਹਾਂਜੀ।
ਤੁਹਾਡੇ ਨਾਲ ਹੋਰ ਵੀ ਫਰੀਦਕੋਟ ਦੇ ਦੋ ਜਣੇ ਜਾ ਰਹੇ ਆ ਐਜ਼ ਐਮਐਲਏ ਤੌਰ ਤੇ।
ਐਜ਼ ਐਮਐਲਏ ਜਾ ਰਹੇ, ਹਾਂਜੀ।
ਬੋਲੋ।
ਐਜ਼ ਐਮਐਲਏ ਜਾ ਰਹੇ ਆ ਜੀ, ਉਹਨਾਂ ਦਾ ਵੀ ਅੱਡੋ ਅੱਡੀ ਰੋਲ ਦਿੱਤੇ ਗਏ ਹੈਗੇ ਅਤੇ ਉਹਨਾਂ ਨੂੰ ਵੀ ਬਕਾਇਦਾ ਸਾਰੀ ਤਿਆਰੀ ਕੀਤੀ ਵੀ ਹੈਗੀ ਅਤੇ ਵਧੀਆ ਰੋਲ ਹੀ ਉਹ ਵੀ ਅਦਾ ਕਰਨਗੇ।
ਪਰਿਵਾਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਪੋਲੀਟਿਕਸ, ਜਿਵੇਂ ਪਿੰਡ 'ਚ ਸਰਪੰਚ, ਪੰਚ, ਉਹਦੀ ਕੋਈ ਹੈਗੀ ਹੈ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਤਰ੍ਹਾਂ ਦੀ?
ਨਹੀਂ, ਪਰਿਵਾਰ ਦੇ ਵਿੱਚ ਤਾਂ ਪਹਿਲਾਂ ਹੈ ਨਹੀਂ ਗੀ ਜੀ, ਅਤੇ ਪਹਿਲੀ ਵਾਰੀ ਮੈਨੂੰ ਮੌਕਾ ਮਿਲ ਰਿਹਾ ਹੈਗਾ ਅਤੇ ਬੜੀ ਖੁਸ਼ੀ ਹੈ ਪਰਿਵਾਰ ਦੇ ਵਿੱਚ ਵੀ ਅਤੇ ਬਹੁਤ ਮਾਣ ਮਹਿਸੂਸ ਕਰ ਰਹੇ ਹੈਗੇ, ਪਰਿਵਾਰ ਸਾਰੇ ਹੀ ਵਧੀਆ ਮਹਿਸੂਸ ਕਰ ਰਹੇ ਆ। ਅਤੇ
ਤੁਹਾਨੂੰ ਕਿਵੇਂ ਲੱਗਦਾ ਸਪੀਕਰ ਦੀ ਐਡੀ ਵੱਡੀ ਕੁਰਸੀ ਤੇ ਤੁਸੀਂ ਬੈਠੋਗੇ, ਕੀ ਮਹਿਸੂਸ ਕਰਦੇ ਹੋ ਵੀ ਤੁਹਾਨੂੰ?
ਮੈਂ ਤਾਂ ਇੱਕੋ ਗੱਲ ਲਈ ਵੀ ਸੰਵਿਧਾਨ ਦੇ ਵਿੱਚ ਆਪਾਂ ਉੱਥੇ ਦੇ ਵਿਧਾਨ ਸਭਾ ਦੇ ਵਿੱਚ ਜਾਣਾ ਗਾ ਅਤੇ ਨਿਰਪੱਖ ਤਰੀਕੇ ਦੇ ਨਾਲ ਅਤੇ ਅਨੁਸ਼ਾਸਨਮਈ ਜਿਹੜਾ ਆਪਾਂ ਉੱਥੇ ਕਾਰਜ ਕਰਨੇ ਹੁੰਦੇ ਆ, ਸਪੀਕਰ ਸਾਹਿਬ ਦੇ ਤਾਂ ਇੱਕੋ ਹੀ ਹੁੰਦੀ ਹੈ ਵੀ ਜਿਹੜਾ ਵੀ ਨਿਰਪੱਖ ਅਤੇ ਹੈ ਨਾ ਅਨੁਸ਼ਾਸਨ ਬਣਾ ਕੇ ਰੱਖਣਾ, ਅਤੇ ਵਧੀਆ ਇੱਕ ਚੀਜ਼ ਸਾਨੂੰ ਸਿੱਖਣ ਨੂੰ ਮਿਲ ਰਹੀ ਹੈਗੀ ਅਤੇ ਇੱਕ ਵਧੀਆ ਮਤਲਬ ਚੀਜ਼ ਸਿੱਖ ਕੇ ਉੱਥੋਂ ਨਿਕਲਾਂਗੇ ਅਤੇ ਅੱਗੇ ਵੀ ਇਸ 'ਤੇ ਕੰਮ ਕਰਾਂਗੇ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ ਜੀ, ਦੱਸਿਓ ਜਗਮੋਹਨ ਬਾਈ ਜੀ ਬਾਰੇ ਵੀ, ਆਪਣੇ ਇਲਾਕੇ ਦਾ ਬੱਚਾ ਇੱਕ ਐਡੀ ਵੱਡੀ ਪਦਵੀ ਤੇ ਹਿੱਸਾ ਲੈਣ ਜਾ ਰਿਹਾ।
ਦੇਖੋ ਜੀ, ਪਿਛਲੇ 10 ਸਾਲਾਂ ਤੋਂ ਮਾਣਯੋਗ ਸਪੀਕਰ ਸਾਹਿਬ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਜੀ, ਤੇ ਇਹ ਜਿਹੜਾ ਮੌਕ ਸੈਸ਼ਨ ਸੀਗਾ ਇਹਦੀ ਗੱਲ ਲਗਭਗ 5-6 ਮਹੀਨੇ ਤੋਂ ਚੱਲ ਰਹੀ ਸੀ ਸਪੀਕਰ ਸਾਹਿਬ ਦੇ ਨਾਲ, ਤੇ ਉਹਨਾਂ ਦੀ ਬੜੀ ਇਹ ਇੱਛਾ ਸੀਗੀ ਕਿ ਆਪਾਂ ਇਹ ਬੱਚਿਆਂ ਲਈ ਉਪਰਾਲਾ ਕਰੀਏ, ਕਿਉਂਕਿ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਵਾਰੀ ਹੋ ਰਿਹਾ ਜੀ ਪੰਜਾਬ ਵਿਧਾਨ ਸਭਾ ਦੇ ਵਿੱਚ ਮੌਕ ਸੈਸ਼ਨ ਜਿਹੜਾ ਪਹਿਲੀ ਵਾਰੀ ਹੋ ਰਿਹਾ। ਬਾਕੀ ਜੀ ਇੱਕ ਦੋ ਸਟੇਟਾਂ ਨੇ ਮੈਨੂੰ ਲੱਗਦਾ ਪਹਿਲਾਂ ਕਰਵਾਏ ਹੋਏ ਨੇ। ਤੇ ਫਿਰ ਅਸੀਂ ਕੀ ਕੀਤਾ ਜੀ, ਇਹਦੇ ਲਈ 26 ਨਵੰਬਰ ਹੈ ਜਿਹੜਾ ਸੰਵਿਧਾਨ ਦਿਵਸ ਦੀ ਉਹ ਚੋਣ ਕੀਤੀ, ਤੇ ਉਸ ਤੋਂ ਪਹਿਲਾਂ ਫਿਰ ਅਸੀਂ ਇਹਦੀਆਂ ਤਿਆਰੀਆਂ ਸ਼ੁਰੂ ਕੀਤੀਆਂ, ਤੇ ਸਪੀਕਰ ਸਾਹਿਬ ਦੇ ਹੁਕਮ ਸੀ ਵੀ ਆਪਾਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਯਾਨੀ ਬੈਸਟ ਬੱਚੇ ਉਹ ਕੱਢੇ ਜਾਣ। ਫਿਰ ਅਸੀਂ ਉਹਨਾਂ ਦੇ ਬੱਚਿਆਂ ਦੇ ਟਰਾਇਲ ਲਏ ਜੀ। ਟਰਾਇਲ ਲੈਣ ਤੋਂ ਬਾਅਦ ਅਸੀਂ 6 ਦੇ ਕਰੀਬ ਜਿਹੜੇ ਬੈਸਟ ਬੱਚੇ ਸੀਗੇ, ਜਿਨ੍ਹਾਂ 'ਚ ਬੋਲਣ ਦੀ ਵਧੀਆ ਕਲਾ ਸੀ ਤੇ ਪੋਜ਼ੀਟਿਵਿਟੀ ਸੀਗੀ, ਫਿਰ ਉਹਨਾਂ ਨੂੰ 6 ਬੱਚਿਆਂ ਨੂੰ ਸਿਲੈਕਟ ਕੀਤਾ। ਉਸ ਤੋਂ ਬਾਅਦ ਉਹਨਾਂ ਦੇ ਫਿਰ ਟਰਾਇਲ ਲਏ ਗਏ ਜੀ। ਫਿਰ ਅਸੀਂ 3 ਬੱਚੇ ਜਿਹੜੇ ਬੈਸਟ ਕੱਢੇ, ਉਸ ਤੋਂ ਬਾਅਦ ਉਹਨਾਂ ਨੂੰ ਅੱਡੋ ਅੱਡੀ ਹਲਕੇ ਯਾਨੀ ਵੰਡੇ ਗਏ।
ਤੇ ਫਰੀਦਕੋਟ ਦੇ ਹੋਰ ਵੀ ਬੱਚੇ ਇਹੋ ਜਿਹੇ ਹੈਗੇ ਜਿਵੇਂ ਹੋਰ ਬੱਚੇ ਵੀ ਜਾਣਗੇ?
ਜੀ, ਫਰੀਦਕੋਟ ਦੇ ਜੀ ਆਪਣੇ ਜੰਡ ਸਾਹਿਬ ਤੋਂ ਨੇ ਆਪਣੇ ਗੁਰਸਾਹਿਬ ਸਿੰਘ ਤੇ ਆਪਣੇ ਘੁਗਿਆਣੇ ਤੋਂ ਨੇ ਅਮਨਦੀਪ ਸਿੰਘ। ਜਿਹੜੇ ਅਮਨਦੀਪ ਸਿੰਘ ਨੇ ਉਹ ਮਾਣਯੋਗ ਆਪਣੇ ਗੁਰਦਿੱਤ ਸਿੰਘ ਸੇਖੋਂ ਜੀ ਦਾ ਰੋਲ ਨਿਭਾਉਣਗੇ, ਤੇ ਜਿਹੜੇ ਗੁਰਸਾਹਿਬ ਸਿੰਘ ਨੇ ਉਹ ਸਾਡੇ ਜੈਤੋ ਤੋਂ ਵਿਧਾਇਕ ਨੇ ਜਿਹੜੇ ਅਮੋਲਕ ਸਿੰਘ ਜੀ ਦਾ ਰੋਲ ਨਿਭਾਉਣਗੇ।
ਤੇ ਕੀ ਕਿਸ ਤਰ੍ਹਾਂ ਦਾ ਵਰਕ ਹੋਏਗਾ ਇਹਨਾਂ ਦਾ ਉੱਥੇ?
ਦੇਖੋ ਜੀ, ਯਾਨੀ ਬਹੁਤ ਵੱਡੀ ਗੱਲ ਆ ਵੀ ਜਿਹੜੇ ਆਰਟਸ ਵਿਸ਼ੇ ਆ ਵੀ ਯਾਨੀ ਕਹਿਣ ਦਾ ਮਤਲਬ ਇਹਨਾਂ ਦਾ ਕੋਈ ਪ੍ਰੈਕਟੀਕਲ ਹੋ ਰਿਹਾ ਹੋਵੇ, ਕਿਉਂਕਿ ਯਾਨੀ ਬੱਚਿਆਂ ਨੂੰ, ਮੈਂ ਆਪ ਖੁਦ ਪੋਲੀਟੀਕਲ ਸਾਇੰਸ ਦਾ ਵਿਦਿਆਰਥੀ ਰਿਹਾ ਤੇ 2 ਸਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਿਹਾ ਤੇ ਸਾਨੂੰ ਕਦੇ ਮੌਕਾ ਨਹੀਂ ਮਿਲਿਆ ਵਿਧਾਨ ਸਭਾ ਦਾ ਸੈਸ਼ਨ ਵੇਖਣ ਦਾ। ਤੇ ਇਹ ਬਹੁਤ ਬੱਚੇ ਭਾਗਾਂ ਵਾਲੇ ਨੇ ਕਿ ਇਹਨਾਂ ਨੂੰ ਮੌਕਾ ਮਿਲ ਰਿਹਾ। ਅੱਛਾ, ਬਿਨਾਂ ਕਿਸੇ ਚੋਣ ਲੜੇ ਤੋਂ ਤੇ ਬਿਨਾਂ ਕੋਈ ਹੋਰ ਮਿਹਨਤ ਕੀਤੇ ਤੋਂ ਇਹ ਉਹਨਾਂ ਸੀਟਾਂ ਤੇ ਬੈਠਣਗੇ, ਜਿਨ੍ਹਾਂ ਸੀਟਾਂ ਤੇ ਬੈਠਣ ਦੇ ਲਈ ਇੱਕ ਚੋਣ ਲੜਨੀ ਪੈਂਦੀ ਹੈ, ਇੱਕ ਸਖਤ ਇੱਕ ਮਿਹਨਤ ਕਰਨੀ ਪੈਂਦੀ ਹੈ, ਇੱਕ ਪੋਲੀਟੀਕਲ ਕੈਰੀਅਰ ਹੋਣਾ ਚਾਹੀਦਾ ਬੰਦੇ ਦਾ ਉੱਥੇ ਪਹੁੰਚਣ ਦੇ ਲਈ। ਸੋ ਇਹ ਬੱਚਿਆਂ ਦੇ ਲਈ ਇੱਕ ਸੁਨਹਿਰੀ ਮੌਕਾ, ਕਿਉਂਕਿ ਜਿਹੜਾ ਪੋਲੀਟੀਕਲ ਸਾਇੰਸ ਵਿਸ਼ਾ ਹੈ ਇਹਦਾ ਇੱਕ ਪ੍ਰੈਕਟੀਕਲ ਨੌਲੇਜ ਉਹ ਹਾਸਲ ਕਰ ਸਕਣਗੇ, ਕਿਉਂਕਿ ਜਿਹੜਾ ਸਾਡਾ ਇੰਡੀਅਨ ਪੋਲੀਟੀਕਲ ਸਿਸਟਮ ਆ ਉਹਦੇ ਵਿੱਚ ਵਿਧਾਨ ਪਾਲਿਕਾ ਦਾ ਇੱਕ ਅਹਿਮ ਰੋਲ ਆ ਤੇ ਇਹ ਸਮਝ ਸਕਣਗੇ। ਕਿਤਾਬਾਂ ਦੇ ਵਿੱਚ ਪੜ੍ਹਦੇ ਜ਼ਰੂਰ ਆ ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਪਰ ਇਹ ਉੱਥੇ ਜਾ ਕੇ ਸਮਝ ਸਕਣਗੇ ਵੀ ਇਹ ਪ੍ਰੈਕਟੀਕਲ ਕਿਵੇਂ ਹੁੰਦੇ ਆ, ਬਿੱਲ ਕਿਵੇਂ ਪਾਸ ਹੁੰਦੇ ਆ, ਡਿਬੇਟ ਕਿਵੇਂ ਹੁੰਦੀ ਆ, ਵਿਧਾਨ ਸਭਾ ਦੀ ਕਮੇਟੀਆਂ ਦਾ ਕੀ ਰੋਲ ਹੁੰਦਾ, ਅੱਡੋ ਅੱਡ ਜਿਹੜੇ ਰੋਲ ਹੈਗੇ ਆ ਉਹਨਾਂ ਨੂੰ ਵਧੀਆ ਤਰੀਕੇ ਨਾਲ ਸਮਝ ਸਕਣਗੇ।